ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮੰਡ ਵਾਲੇ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ ਕਿ ਫਿਰੋਜ਼ਪੁਰ ਦੇ ਹੈ?
ਫਰੀਦਕੋਟ।
ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ। ਤੇ ਜਦੋਂ ਤੁਸੀਂ ਚੰਦ ਬਾਜੇ ਵਾਲਾ ਪੁਲ ਉਤਰੋਗੇ, ਪੁਲ ਉਤਰਨ ਤੋਂ ਬਾਅਦ ਰਿਲਾਇੰਸ ਦਾ ਪੰਪ, ਜੀਓ ਵਾਲਾ ਪੰਪ ਲੰਘਣ ਤੋਂ ਬਾਅਦ ਪੰਪ ਵਾਲੀ ਸਾਈਡ ਹੀ ਤੁਹਾਨੂੰ ਅੱਗੇ ਜਾ ਕੇ ਚਿੱਟੀ ਪੱਟੀ ਵਾਲੀ ਸੜਕ ਮਿਲੂਗੀ ਮਿੱਤਰੋ, ਚ ਰਸਤਾ ਪੈਂਦਾ ਵਾ। ਉਸੇ ਸਾਈਡ ਹੀ ਮੁੜ ਕੇ ਤੁਸੀਂ ਸਿੱਧਾ ਮੰਡ ਵਾਲੇ ਪਿੰਡ ਦੇ ਵਿੱਚ ਐਂਟਰੀ ਮਾਰਨੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਢੁੱਡੀ ਵਾਲੀ ਸੜਕ ਦੇ ਉੱਤੇ ਬਾਈ ਹੁਣਿਆਂ ਦਾ ਘਰ ਆ। ਤੇ ਬਾਈ ਹੁਣਾਂ ਨੂੰ ਸ਼ੌਂਕ ਜਾਨਵਰ ਪਾਲਣ ਦਾ ਘਰੇ ਘਰੇਲੂ, ਔਰ ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਬਹੁਤ ਸੋਹਣੀ ਵੈੜ ਵੇਚਣੀ ਆ, ਪਹਿਲਾ ਸੂਆ ਸੂਈ, ਪਤਾ ਨਹੀਂ ਦੂਜਾ, ਤੇ ਇੱਕ ਹੋਰ ਕਰੋ ਪਹਿਲਾਂ ਨਹੀਂ ਆ, ਇੱਕ ਤੋਕੜ ਗੱਬਣ, ਦੋ ਜਾਨਵਰ ਆ।
ਪਹਿਲਾ ਜੀ। ਹਾਂਜੀ।
ਉਹ ਕਰਦੇ ਬਾਈ ਦੇ ਨਾਲ ਗੱਲਬਾਤ, ਦੋਵੇਂ ਗਾਵਾਂ ਵਿਕਾਊ ਆ ਬਾਈ ਦੀਆਂ। ਵੀਰੇ ਸਤਿ ਸ਼੍ਰੀ ਅਕਾਲ ਵੱਡੇ ਭਾਈ, ਕੀ ਹਾਲ ਚਾਲ ਆ ਬਾਈ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ।
ਸਿਹਤਾਂ ਦੇ ਪਰਿਵਾਰ ਵੀਰੇ?
ਵਧੀਆ ਜੀ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਆਪਣਾ?
ਜਗਮੀਤ ਹੈ।
ਜਗਮੀਤ। ਅੱਛਾ ਜਗਮੀਤ ਵੀਰ, ਜਿਹੜੀ ਆਪਾਂ ਵੈੜ ਵੇਚਣੀ ਆ ਇਹ ਕਿੰਨਵਾਂ ਸੂਆ ਸੂਈ ਆ ਬਾਈ?
ਪਹਿਲਾ ਹੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਅੱਜ?
8 ਦਿਨ ਹੋ ਗਏ।
8 ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ?
14 ਕਿਲੋ ਤਿਆਰ ਹੈ।
14 ਕਿਲੋ ਦੁੱਧ ਐਨ ਕੰਡੇ ਵਾਲਾ।
ਹਾਂਜੀ।
ਤੇ ਚੋਣ ਚਾਣ ਨੂੰ ਠੰਡੀ ਆ ਵੀਰੇ?
ਜਮਾਂ ਠੀਕ।
ਠੀਕ ਆ ਬਾਈ। ਅੱਛਾ ਐ ਭਾਈ ਬਹਿ ਜਾ ਥੱਲੇ ਹੈ।
ਹਾਂ ਭਾਈ, ਜਵਾਕ ਲੰਘੀ ਜਾਣ ਥੱਲੇ।
ਨਹੀਂ ਜੈਲੀ ਬਹੁਤ ਆ ਹਨਾ।
ਹਾਂ।
ਅੱਛਾ, ਦੁੱਧ ਵੀ 14 ਕਿਲੋ ਤਿਆਰ ਆ ਕੰਡੇ ਵਾਲਾ ਹੈ।
ਹਾਂਜੀ।
ਠੀਕ ਆ, ਸੋਹਣੀ ਸੁਨੱਖੀ ਆ ਵੱਛੀ ਹੁੰਦੀ ਹਨਾ।
ਹਾਂਜੀ।
ਨਹੀਂ ਠੀਕ ਆ, ਲੈ ਜਾ ਵੀਰੇ।
ਇਹਦੀ ਮਾਂ ਥੱਲੇ ਹੈਗਾ ਇਹ 25-26 ਕਿਲੋ ਤਿਆਰ ਸੀ।
ਅੱਛਾ, ਇਹ ਇਸੇ ਦੀ ਧੀ ਹੈ ਇਹ?
ਹਾਂਜੀ।
ਠੀਕ ਆ ਵੀਰੇ, ਠੀਕ ਆ ਬਾਈ।
ਇਹ ਹਜੇ 7 ਮਹੀਨਿਆਂ ਦੀ ਗੱਭ ਆ।
ਅੱਛਾ,
ਇਹਦੇ ਸੈਕ ਦਾ ਸੀਮਨ ਲੱਗਾ ਇਹਦੀ ਮਾਂ ਦੇ।
ਸੈਗ ਦਾ ਹੈ।
ਹਾਂਜੀ।
ਠੀਕ ਆ ਬਾਈ। ਇਹਦੇ ਕਿਹੜਾ ਲਵਾਇਆ ਸੀ ਵੀਰੇ?
ਇਹਦੇ ਤਾਂ ਪਤਾ ਨਹੀਂ ਕਿ ਵੱਛਾ ਦਿੱਤਾ ਜੀ।
ਅੱਛਾ, ਆਹ ਵੱਛਾ ਦੇ ਗਈ ਹੈ।
ਹਾਂ।
ਠੀਕ ਆ ਵੀਰੇ, ਵੱਛਾ ਵੀ ਸੋਹਣਾ ਸੁਨੱਖਾ ਹਨਾ। ਨਹੀਂ ਠੀਕ ਆ ਬਾਈ। ਅੱਛਾ ਵੀਰੇ, ਵੈੜ ਆ ਜਿਹੜੀ ਐਨੂੰ ਕਰੀ ਮੰਡੀ ਪਿੱਛੋਂ ਲੈ ਬਾਈ ਵਿਖਾ ਦੇ, ਚੋਣ ਚਾਣ ਮੰਨ ਲਾ ਓਕੇ ਜਮਾ ਹੈ। ਦੁੱਧ ਜੇ ਕੋਈ ਕਵੇ ਚੋ ਕੇ ਜਾਣਾ, ਦੋਵੇਂ ਟਾਈਮ ਚੋ ਸਕਦਾ ਵੀਰੇ?
ਹਾਂ ਜਮਾ। ਹਾਂਜੀ ਹਾਂਜੀ, ਭਾਵੇਂ 4 ਦਿਨ ਤੋਂ।
ਠੀਕ ਆ ਵੀਰੇ, ਠੀਕ ਆ ਬਾਈ।
ਆਪਣੀ ਘਰ ਦੀ ਹੈਗੀ।
ਠੀਕ ਆ ਵੀਰੇ, ਠੀਕ ਆ। ਰੇਟ ਵੀਰੇ ਕੀ ਰਹੂਗਾ ਬਾਈ ਇਹਦਾ?
65,000 ਹੀ।
ਮਾਣ ਤਾਣ ਨਾਲ ਕਿੰਨੇ ਕੁ ਦੀ ਦੇ ਦਿਆਂਗੇ? ਹਾਂ ਨਾ ਕਾਟੇ ਬਾਟੇ
ਆਪਾਂ ਮੁੱਲ ਹੀ ਜਾਇਜ਼ ਰੱਖਿਆ ਵੀਰ।
ਦੇਣੀ ਕਿੰਨੇ ਕੁ ਦੀ ਹੈ ਵੀਰਾ ਵਾਲੇ? ਮਾਣ ਕਿੰਨਾ ਕੁ?
64,000 ਦੀ ਦੇ ਦਾਂ।
ਠੀਕ ਆ, ਮਾਣ ਤਾਣ ਹੋਰ ਚਲ ਆਏ ਕਰੀ ਜਦ ਮਾੜਾ ਮੋਟਾ ਤਾਂ ਹੋਈ ਜਾਊਗਾ ਹੈ, ਮਾੜਾ ਮੋਟਾ ਤਾਂ ਆਏਗਾ ਤਾਂ ਮੌਕੇ ਤੇ ਹੋਈ ਜਾਊਗਾ ਯਾਰ।
ਨਹੀਂ ਯਾਰ, ਇੰਨਾ ਨਹੀਂ, ਮੈਂ ਮੁੱਲ ਹੀ ਜਾਇਜ਼ ਰੱਖਿਆ।
ਠੀਕ ਹੈ, ਇਹਦਾ ਦੱਸੀ ਵੀਰੇ ਕਾਲੀ ਦਾ ਬਾਈ।
ਇਹਦਾ 55,000 ਹੀ।
ਨਹੀਂ ਇੱਥੇ ਇਹਦੇ ਥੱਲੇ ਕਿੰਨਾ ਦੁੱਧ ਆ ਵੀਰੇ?
8 ਕਿੱਲੋ।
ਤੇ ਇਹ ਗੱਭਣ ਕਿੰਨੇ ਚਿਰ ਦੀ ਆ?
7 ਮਹੀਨਿਆਂ ਦੀ।
7 ਮਹੀਨਿਆਂ ਦੀ ਗੱਭਣ ਥੱਲੇ ਹੁਣ ਵੀ 8 ਕਿਲੋ ਦੁੱਧ ਆ।
ਹਾਂਜੀ।
ਤੇ ਇਹ ਕਿੰਨਾ ਦੇ ਜਾਂਦੀ ਤਾਜੀ ਬਈ ਇਹ ਦੁੱਧ ਜਮਾਂ ਕੰਡੇ ਦੇ?
ਇਹ 25 ਕਿੱਲੋ। ਹਾਂ, ਇਹਨੇ ਤੀਜਾ ਸੂਆ ਸੂਣਾ ਈ।
ਕਿਆ ਬਾਤ, ਤੀਜਾ ਸੂਆ ਹੈ।
ਹਾਂ।
ਠੀਕ ਹੈ ਵੀਰੇ। ਅੱਛਾ, ਇਹਦਾ ਰੇਟ ਬਾਈ?
ਇਹਦਾ ਰੇਟ 55,000।
ਮਾਣ ਤਾਣ ਇਹਦਾ ਵੀ ਹੋ ਜਾਊਗਾ ਵੀਰੇ ਵਿੱਚ?
ਨਹੀਂ ਬਈ, ਆਪਾਂ ਮੁੱਲ ਹੀ ਜਾਇਜ਼ ਰੱਖੇ ਵੀ।
ਅੱਛਾ, 25 ਕਿਲੋ ਦੁੱਧ ਦੇ ਦਿੰਦੀ ਹੈ।
ਹਾਂਜੀ।
ਲੇਵਾ ਬਹੁਤ ਬਣਾਉਂਦੀ ਹੋਊਗੀ ਫਿਰ ਤਾਂ ਬਾਈ।
ਹਾਂਜੀ ਹਾਂਜੀ, ਤੁਰਿਆ ਹੀ ਨਹੀਂ ਆਉਂਦਾ ਬਾਈ।
ਠੀਕ ਆ ਬਾਈ, ਕ੍ਰੋਸ ਬਰੀਡ ਦੇ ਵਿੱਚ ਬਹੁਤ ਚੰਗਾ ਦੁੱਧ ਆ ਹਨਾ ਬਾਈ।
ਹਾਂ।
ਪੈਰ ਹੀ ਬਣਾਉਣ ਵਾਲੇ ਆ ਵਿਚਾਰੀ ਦੇ ਹਨਾ।
ਉਹ ਮਾੜਾ ਆ, ਇੱਥੇ ਰੋੜਾ ਚੱਬ ਗਿਆ ਸੀ ਇਹਦੇ।
ਠੀਕ ਆ, ਲੈ ਬਾਈ, ਓਕੇ।
ਨਹੀਂ ਠੀਕ ਆ ਵੀਰੇ। ਅੱਛਾ, ਆ ਵੀ ਇੱਕ ਵਾਰੀ ਐਨੂੰ ਫਿਰ ਤੋਰਦੀ ਮਾੜੀ ਜਿਹੀ, ਬਾਹਰ ਨੂੰ ਕੱਢ ਦੇਂਗਾ ਲਾਲ ਵੈੜ ਨੂੰ?
ਕੱਢ ਦੇ।
ਉਹ ਤੋਰੀ ਨਹੀਂ ਗਈ ਚੰਗੀ ਤਰ੍ਹਾਂ ਆਪਣੇ, ਇਹਨੂੰ ਵਿਖਾ ਦਈਏ ਇੱਕ ਵਾਰੀ ਫਿਰ। ਨਹੀਂ ਮਿੱਤਰੋ, 65,000 ਰੁਪਈਆ ਮੁੱਲ, 64 ਦੀ ਦੇਣੀ, 14 ਕਿਲੋ ਦੁੱਧ ਕੰਡੇ ਵਾਲਾ, ਕੋਈ ਕਹਿਣ ਵਾਲੀ ਗੱਲ ਨਹੀਂ। ਤੇ 7 ਦਿਨਾਂ ਦੀ ਸੂਈ ਨਾ ਵੀਰੇ?
ਇਹ ਬਾਈ 18 ਕਿਲੋ ਦਊਗੀ ਹਜੇ 15 ਦਿਨ, 14 ਦਿਨ।
ਹਾਂ ਜੀ, ਹੁਣ 7 ਦਿਨਾਂ ਦੀ ਸੂਈ ਆ?
ਹਾਂ, 7 ਦਿਨ।
ਠੀਕ ਆ ਬਈ, ਠੀਕ ਆ। ਲੈ ਮਿੱਤਰੋ, ਵੇਖੋ ਰੰਗ ਰੁੰਗ ਵੈੜ ਦਾ, ਹੁਣ ਬਣਦੀ ਨਾ ਧੁੱਪੇ ਬਹੁਤ ਸ਼ੈਡਿੰਗ ਵਾਲੀ ਵੱਛੀ ਆ। ਲਿਆ ਵੀਰੇ, ਇਹਨੂੰ ਧੁੱਪੇ ਹੀ ਤੋਰੀ ਲਈ, ਵੇਖ ਲਓ। ਬਣਦੇ ਵੀਰੇ, ਬਣ ਲਿਆ, ਮੋੜ ਲਿਆ, ਮੋੜ ਲਿਆ, ਮੋੜ ਲਿਆ। ਬਹੁਤ ਸੋਹਣੀ ਵੈੜ ਆ ਵਾਕਈ ਬਈ, ਘਰੇ ਰੱਖਣ ਵਾਲੇ ਨੂੰ ਕੋਈ ਮਾੜੀ ਨਹੀਂ ਹਨਾ ਵੀਰੇ?
ਹਾਂ।
ਦੁੱਧ ਪੀਣ ਵਾਲੇ ਬੰਦੇ ਦੇ ਲਈ ਗਹਿਣਾ ਚੀਜ਼ ਆ। ਰਵਾ ਬਾਕੀ ਬਹੁਤ ਚੰਗਾ ਤੂੰ ਆਣਾ ਨਾ, ਸੀਲ ਸੂਲ ਵਾਕਈ ਬਹੁਤ ਆ ਨਾ, ਐ ਲੂਤੂ ਲੂਤੂ ਨਹੀਂ ਕਰਦੀ ਹਨਾ ਵੀਰੇ?
ਆ ਨਵਾ ਨੋ ਨੂੰ ਜਮਾ ਮਾਵਾਂ ਧੀਆਂ ਇੱਕੋ ਜਿਹੀਆਂ।
ਠੀਕ ਆ ਬਈ, ਓਕੇ। ਅੱਛਾ, ਨੰਬਰ ਕਿੰਨਾ ਵੀਰੇ ਆਪਣਾ?
99687800149।
ਇਹ 9968700 149, 99687800149 ਹਨਾ।
149। 49।
ਇਸ ਨੰਬਰ ਤੇ ਕਰ ਲਓ ਵੀਰੇ ਨਾਲ ਰਾਬਤਾ ਕਾਇਮ ਮਿੱਤਰੋ, ਪਿੰਡ ਮੰਡ ਵਾਲਾ, ਜ਼ਿਲ੍ਹਾ ਫਰੀਦਕੋਟ।